ਪਰ ਜਿਹੜਾ ਸਾਡੇ ਨਾਲ ਅੱਜ ਵੀ ਜੋ ਕੁਝ ਸਾਡਾ ਸ਼ੋਸ਼ਣ ਹੋ ਰਿਹਾ, ਅੱਜ ਬਾਸਮਤੀ ਦੀ ਫਸਲ ਜਿਹੜੀ ਆ ਸਾਡੀ ਉਹ ਕੀ ਭਾਅ ਵਿਕ ਰਹੀ ਆ ਕਿ ਸੋਲਾਂ ਸਤਾਰਾਂ ਸੌ ਨੂੰ, ਜਿਹੜੀ ਪਿਛਲੀ ਵਾਰੀ ਪੈਂਤੀ ਛੱਤੀ ਸੌ ਨੂੰ ਵਿਕੀ। ਵੀ ਐਮ ਐਲ ਏ ਨੇ ਸੱਤ ਸੱਤ ਲੱਖ, ਛੇ ਛੇ ਲੱਖ ਰੁਪਈਆ ਲੈ ਕੇ ਜਿਹੜਾ ਵਾ ਉਹ ਆਪਣੇ ਬੰਦੇ ਖਿਲਾਉਣ ਦੀ ਗੱਲ ਕੀਤੀ। ਜਿੱਥੇ ਇਹਨਾਂ ਦੇ ਬੰਦੇ ਸਟਰੋਂਗ ਵਾ ਉੱਥੇ ਸੀਟਾਂ ਬਿਲਕੁਲ ਉਸ ਤਰ੍ਹਾਂ ਹੋਈਆਂ ਜਿਸ ਤਰ੍ਹਾਂ ਉਹਨਾਂ ਨੂੰ ਚਾਹੀਦੀਆਂ ਸੀ, ਤੇ ਜਿੱਥੇ ਇਹਨਾਂ ਦੇ ਬੰਦੇ ਸਟਰੋਂਗ ਨਹੀਂ ਆ, ਜਿੱਥੇ ਕਮਜ਼ੋਰ ਵਾ ਬੰਦੇ, ਉੱਥੇ ਇਹਨਾਂ ਨੇ ਸਾਰੀ ਉਥਲ-ਪੁਥਲ ਕਰਕੇ ਸੁੱਟਤੀ ਆ, ਜਿਹੜੀ ਕਿ ਲੋਕਾਂ ਦੇ ਵਿੱਚ ਇੱਕ ਸਿਰਫ ਤੇ ਸਿਰਫ ਹਫੜਾ ਦਫੜੀ ਬਣੀ ਆ। ਪਿੰਡਾਂ 'ਚ ਪੰਚਾਇਤੀ ਚੋਣਾਂ ਦੇ ਵਿੱਚ ਹੈਰਾਨਗੀ ਦੀ ਗੱਲ ਇਹ ਅੰਕੜੇ ਆਏ ਆ ਵੀ ਕਿਸੇ ਪਿੰਡ ਦੀ ਜਿਹੜੀ ਆ ਉੱਨੀ ਸੌ ਵੋਟ ਵਾ ਤੇ ਨੌ ਸੌ ਵੋਟ ਹੀ ਕੱਟੀ ਗਈ ਆ, ਕਿਸੇ ਪਿੰਡ ਦੀ ਤੇਰਾਂ ਸੌ ਵੋਟ ਆ ਦੇ ਵਿੱਚੋਂ ਤਿੰਨ ਸੌ ਵੋਟ ਕੱਟੀ ਗਈ ਆ। ਵੀ ਜਿਹੜੇ ਡੀਸੀ ਸਾਹਿਬ ਇਹ ਕਹਿੰਦੇ ਸੀ ਵੀ ਪਰਾਲੀ ਨੂੰ ਅੱਗ ਲੱਗੂਗੀ ਤੇ ਅਸੀਂ ਪਰਚੇ ਦਰਜ ਕਰਾਂਗੇ, ਉਹਨਾਂ ਨੇ ਬੜੀ ਵੱਡੀ ਪੱਧਰ ਤੇ ਡਿਊਟੀਆਂ ਲਾਈਆਂ ਸੀ। ਉਹਨਾਂ ਅਧਿਕਾਰੀਆਂ ਦੀਆਂ ਡਿਊਟੀਆਂ ਇਹ ਲੱਗਣੀਆਂ ਚਾਹੀਦੀਆਂ ਵੀ ਕਿਸੇ ਦਾ ਚੁੱਲ੍ਹੇ ਟੈਕਸ ਤੋਂ ਕੋਈ ਇਲੈਕਸ਼ਨ ਲੜਨ ਤੋਂ ਨਾ ਰਹਿ ਜੇ, ਕੋਈ ਜਿਹੜਾ ਵਾ ਆਪਣੇ ਦਫ਼ਤਰ ਦੇ ਵਿੱਚੋਂ ਕੋਈ ਛੋਟੇ-ਮੋਟੇ ਕਾਗਜ਼ਾਂ ਦੇ ਡਰੋਂ ਜਿਹੜਾ ਇਲੈਕਸ਼ਨ ਲੜਨ ਤੋਂ ਨਾ ਰਹਿ ਜੇ। ਲੋਕਤੰਤਰ ਦਾ ਕਤਲ ਹੋਊਗਾ ਜੇ ਤੁਸੀਂ ਇਸ ਤਰ੍ਹਾਂ ਕਰੋਗੇ ਵੀ ਐਮਐਲਏ ਦੇ ਘਰਾਂ ਦੇ ਵਿੱਚ ਜਿਹੜੇ ਆਪਣੇ ਅਫਸਰ ਬਿਠਾ ਕੇ, ਤੇ ਤੁਹਾਨੂੰ ਤਾਂ ਹੁਣ ਪਰਾਲੀ ਦਾ ਵੀ ਚੇਤਾ ਭੁੱਲ ਗਿਆ। ਇਹਨਾਂ ਹੀ ਅਫਸਰਾਂ ਨੇ ਜਿਹੜੀ ਆ ਕਾਰਵਾਈ ਕਰਨੀ ਜਿਨ੍ਹਾਂ ਨੂੰ ਤੁਸੀਂ ਇੱਧਰ ਰਝਾ ਕੇ ਰੱਖਦਾ, ਹੁਣ ਬਣੂਗਾ ਕੀ?
ਇੱਕ ਪਾਸੇ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਜ਼ੋਰ ਤੇ ਦੂਜੇ ਪਾਸੇ ਕਿਸਾਨਾਂ ਵੱਲੋਂ ਲਗਾਤਾਰ ਪੰਜਾਬ ਦੇ ਵਿੱਚ ਧਰਨੇ ਪ੍ਰਦਰਸ਼ਨ। ਤਿੰਨ ਤਰੀਕ ਨੂੰ ਫਿਰ ਕਿਸਾਨ ਜਥੇਬੰਦੀਆਂ ਵੱਡੇ ਪੱਧਰ ਤੇ ਪੰਜਾਬ ਦੇ ਰੇਲਵੇ ਟਰੈਕ ਜਾਮ ਕਰਨ ਚੱਲੀਆਂ ਨੇ। ਅੱਜ ਮੀਟਿੰਗ ਹੋਈ ਹੈ ਫਿਰ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਜ਼ਿਲ੍ਹਾ ਪ੍ਰਧਾਨ ਕਰਮਜੀਤ ਸਿੰਘ ਨੰਗਲੀ ਨੇ। ਨੰਗਲੀ ਸਾਹਿਬ, ਕਿਸ ਮੁੱਦੇ ਨੂੰ ਲੈ ਕੇ ਮੀਟਿੰਗ ਕੀਤੀ ਗਈ ਹੈ, ਕੀ ਮਾਮਲਾ ਹੈ ਜੀ?
ਸਾਡਾ ਜਿਹੜਾ ਅੱਜ ਦਾ ਮੀਟਿੰਗ ਦਾ ਮੰਤਵ ਸੀਗਾ ਉਹ ਤਿੰਨ ਅਕਤੂਬਰ ਨੂੰ ਜਿਹੜੀਆਂ ਸਾਡੀਆਂ ਭਾਰਤ ਭਰ ਦੇ ਵਿੱਚ ਰੇਲ ਰੋਕੋ ਅੰਦੋਲਨ ਕੀਤਾ ਜਾ ਰਿਹਾ ਵਾ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ, ਜਿਹੜਾ ਸਾਡਾ ਅੰਦੋਲਨ ਲਗਾਤਾਰ ਸ਼ੰਭੂ ਤੇ ਖਨੌਰੀ ਤੇ ਚੱਲ ਰਿਹਾ ਵਾ, ਸਾਰੇ ਹੀ ਕਿਸਾਨ ਜਥੇਬੰਦੀਆਂ ਵੱਲੋਂ ਸਾਂਝਾ ਅੰਦੋਲਨ ਐਲਾਨਿਆ ਗਿਆ ਵਾ ਕਿ ਜਿਹੜੇ ਕੁਝ ਸਮਾਂ ਪਹਿਲਾਂ ਸਾਡੇ ਸਾਥੀ ਜਿਹੜੇ ਆ ਅਜੇ ਮਿਸ਼ਰਾ ਟੈਣੀ ਤੇ ਉਹਦੇ ਪੁੱਤਰ ਆਸ਼ੀਸ਼ ਮਿਸ਼ਰਾ ਟੈਣੀ ਨੇ ਥਾਰ ਗੱਡੀ ਥੱਲੇ ਦਰੜ ਕੇ ਜਿਹੜੇ ਆ ਸ਼ਹੀਦ ਕੀਤੇ ਗਏ ਸੀ, ਉਹਨਾਂ ਦਾ ਇਨਸਾਫ ਲੈਣ ਦੀ ਖਾਤਰ, ਲੋਕਾਂ ਨੂੰ ਦੱਸਣ ਦੀ ਖਾਤਰ ਵੀ ਸਾਡੇ ਨਾਲ ਕੀ ਵਤੀਰਾ ਵਾ ਭਾਜਪਾ ਦੀ ਸਰਕਾਰ ਦਾ, ਦੁਬਾਰਾ ਹੋਂਦ ਵਿੱਚ ਆਈ ਆ, ਪਰ ਕਿਸਾਨਾਂ ਦੀਆਂ ਮੰਗਾਂ ਅੱਜ ਵੀ ਜਿਉਂਦੀਆਂ ਤਿਉਂ ਆ। ਜਿਹੜੇ ਉਹ ਜਿਨ੍ਹਾਂ ਨੇ ਕਿਸਾਨਾਂ ਨੂੰ ਦਰੜਿਆ ਵਾ ਉਹਨਾਂ ਨੂੰ ਅੱਜ ਵੀ ਵਜ਼ੀਰੀਆਂ ਮਿਲ ਰਹੀਆਂ ਤੇ ਜਿਹੜੇ ਕਿਸਾਨ ਵਾ ਅੱਜ ਵੀ ਸੜਕਾਂ ਤੇ ਰੇਲ ਰੋਕੋ ਅੰਦੋਲਨ ਕਰਕੇ ਤੇ ਆਪਣੀਆਂ ਜਿਹੜੀਆਂ ਮੰਗਾਂ ਵਾ ਉਹ ਮਨਾਉਣ ਵਾਸਤੇ ਸਰਕਾਰ ਨੂੰ ਮਜਬੂਰ ਕਰ ਰਹੇ ਆ।
ਕਿਸਾਨਾਂ ਨੇ ਲਗਾਤਾਰ ਵਿਰੋਧ ਕੀਤਾ, ਦੁਬਾਰਾ ਭਾਜਪਾ ਦੀ ਸਰਕਾਰ ਬਣ ਗਈ, ਤੁਹਾਨੂੰ ਹਾਲੇ ਤੱਕ ਇਨਸਾਫ ਨਹੀਂ ਮਿਲਿਆ, ਲਗਾਤਾਰ ਰੇਲਾਂ ਡੁੱਕਦੇ ਹੋ, ਖਨੌਰੀ ਬੈਠੇ ਹੋ, ਸ਼ੰਭੂ ਤੇ ਬੈਠੇ ਹੋ।
ਵੇਖੋ, ਅਸੀਂ ਆਪਣੀਆਂ ਬਾਰਾਂ ਮੰਗਾਂ ਲੈ ਕੇ ਗਏ ਹਾਂ। ਐਮਐਸਪੀ ਦਾ ਗਰੰਟੀ ਕਾਨੂੰਨ ਬਣਾਉਣ ਦੀ ਖਾਤਰ ਗਏ ਹਾਂ, ਕਰਜ਼ੇ ਮੁਆਫੀ ਦੀ ਖਾਤਰ ਗਏ ਹਾਂ। ਅਸੀਂ ਜਿਹੜੇ ਮਜ਼ਦੂਰਾਂ ਦੀ ਮੰਗ ਵਾ ਵੀ ਉਹਨਾਂ ਦੀ ਨਰੇਗਾ ਸੌ ਤੋਂ ਦੋ ਸੌ ਦਿਨ ਕੀਤੀ ਜਾਵੇ, ਉਹਨਾਂ ਦੀ ਦਿਹਾੜੀ ਤਿੰਨ ਸੌ ਸੱਤ ਸੌ ਕੀਤੀ ਜਾਵੇ, ਇਹ ਸਾਰੀਆਂ ਮੰਗਾਂ ਨੂੰ ਲੈ ਕੇ ਉੱਥੇ ਗਏ ਹਾਂ। ਜਿਹੜੀ ਸਰਕਾਰ ਬਣੀ ਉਹ ਲੰਗੜੀ ਸਰਕਾਰ ਬਣ ਗਈ, ਠੀਕ ਆ, ਪਰ ਜਿਹੜਾ ਸਾਡੇ ਨਾਲ ਅੱਜ ਵੀ ਜੋ ਕੁਝ ਸਾਡਾ ਸ਼ੋਸ਼ਣ ਹੋ ਰਿਹਾ, ਅੱਜ ਬਾਸਮਤੀ ਦੀ ਫਸਲ ਜਿਹੜੀ ਆ ਸਾਡੀ ਉਹ ਕੀ ਭਾਅ ਵਿਕ ਰਹੀ ਆ ਕਿ ਸੋਲਾਂ ਸਤਾਰਾਂ ਸੌ ਨੂੰ, ਜਿਹੜੀ ਪਿਛਲੀ ਵਾਰੀ ਪੈਂਤੀ ਛੱਤੀ ਸੌ ਨੂੰ ਵਿਕੀ। ਇਹਦੇ ਉੱਤੇ ਐਮਐਸਪੀ ਦਾ ਗਰੰਟੀ ਕਾਨੂੰਨ ਦਾ ਮਤਲਬ ਇਹ ਨਹੀਂ ਵੀ ਸਰਕਾਰ ਸਾਰੀ ਦੀ ਸਾਰੀ ਫਸਲ ਖਰੀਦੇ, ਇੱਕ ਕਾਨੂੰਨ ਬਣਾਇਆ ਜਾਂਦਾ ਇਸ ਗੱਲ ਨੂੰ ਲੈ ਕੇ ਵੀ ਇਹਦੋਂ ਘੱਟ ਨਹੀਂ ਫਸਲ ਵਿਕ ਸਕਦੀ, ਜੇ ਇਹਦੋਂ ਘੱਟ ਫਸਲ ਵਿਕੇ ਤੇ ਉਹਦੇ ਉੱਤੇ ਜਿਹੜਾ ਵਾ ਪਰਚੇ ਹੋਣੇ ਚਾਹੀਦੇ ਆ। ਪਰ ਸਰਕਾਰ ਨੇ ਕੁਝ ਵੀ ਐਸਾ ਨਹੀਂ ਕੀਤਾ। ਜਿਹੜੇ ਮਜ਼ਦੂਰ ਅੱਜ ਚੌਂਕਾਂ ਦੇ ਵਿੱਚ ਖਲੋਤੇ, ਜੇ ਉਹਨਾਂ ਦੇ ਨਾਲ ਕੋਈ ਹਾਦਸਾ ਹੋ ਜਾਂਦਾ ਉਹਨਾਂ ਵਾਸਤੇ ਵੀ ਸਾਨੂੰ ਧਰਨੇ ਮੁਜ਼ਾਹਰੇ ਕਰਨੇ ਪੈਂਦੇ ਆ। ਸਰਕਾਰ ਵੱਲੋਂ ਕੋਈ ਵੀ ਸਾਡੀ ਜਿਹੜੀ ਆਮ ਲੋਕਾਂ ਦੀ ਗੱਲ ਉਹਨੂੰ ਨਹੀਂ ਮੰਨਿਆ ਜਾਂਦਾ, ਜਿਹੜੇ ਕਿ ਸਰਕਾਰੀ ਤੰਤਰ ਦੀਆਂ ਗੱਲਾਂ ਵਾ ਉਹਨੂੰ ਅੱਗੇ ਨਾਲੋਂ ਵੀ ਵਡਿਆ ਕੇ ਦਿਖਾਇਆ ਜਾਂਦਾ ਤੇ ਉਹਨਾਂ ਦੀ ਗੱਲ ਜਿਹੜੀ ਮੰਨੀ ਜਾਂਦੀ ਆ। ਇਸੇ ਸਬੰਧ 'ਚ ਸਾਡਾ ਅੰਦੋਲਨ ਪਹਿਲਾਂ ਵੀ ਜਾਰੀ ਤੇ ਅੱਗੇ ਵੀ ਜਾਰੀ ਰਹੇਗਾ।
ਇਹ ਜਿਹੜਾ ਰੇਲ ਰੋਕੋ ਅੰਦੋਲਨ ਕੀਤਾ ਜਾ ਰਿਹਾ ਤਿੰਨ ਨੂੰ, ਇਹ ਐਸਕੇਐਮ ਵੱਲੋਂ ਕੀਤਾ ਜਾ ਰਿਹਾ ਜਾਂ ਪੰਜਾਬ ਦੀਆਂ ਸਮੁੱਚੀਆਂ ਜਥੇਬੰਦੀਆਂ ਇਸ ਰੇਲਵੇ ਟਰੈਕ ਤੇ ਬਹਿਣਗੀਆਂ?
ਐਸਕੇਐਮ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ ਜਿਹੜਾ ਉਹਨਾਂ ਵੱਲੋਂ ਸਾਂਝੇ ਤੌਰ ਤੇ ਕੀਤਾ ਜਾ ਰਿਹਾ ਜੀ।
ਖਾਸ ਕਰਕੇ ਜੇ ਗੱਲ ਕਰੀਏ, ਤੁਸੀਂ ਕਿਹਾ ਵੀ ਅਸੀਂ ਝੋਨੇ ਜਿਹੜੇ ਆ ਸਾਡੀ ਜਿਹੜੀ ਬਾਸਮਤੀ ਦਾ ਰੇਟ ਨਹੀਂ ਮਿਲ ਰਿਹਾ। ਜੇ ਬਾਸਮਤੀ ਦਾ ਰੇਟ ਨਹੀਂ ਮਿਲ ਰਿਹਾ, ਲੱਗਦਾ ਹੈ ਵੀ ਰੋਡਾਂ ਤੇ ਖਿਲਾਰ ਕੇ ਬਾਸਮਤੀ ਇਸ ਤਰ੍ਹਾਂ ਪ੍ਰਦਰਸ਼ਨ ਕਰਨਾ ਕੋਈ ਚੰਗੀ ਗੱਲ ਹੈ?
ਉਹਦੇ ਵਿੱਚ ਇਹ ਗੱਲ ਸੀ ਵੀ ਜੇ ਸਾਡਾ ਘਰ ਹੀ ਨਹੀਂ ਪੂਰਾ ਹੁੰਦਾ, ਸਰਕਾਰ ਨੂੰ ਐਂ ਲੱਗਦਾ ਵੀ ਕਿਸਾਨਾਂ ਨੂੰ ਮਾਰਨਾ ਹੀ ਮਾਰਨਾ, ਫਿਰ ਸਾਡੇ ਕੋਲ ਮੁੱਲ ਕਿਉਂ ਮੰਗਦੇ ਜੇ? ਫਿਰ ਸਾਨੂੰ ਕਹੋ ਵੀ ਸੁੱਟ ਦਿਓ ਸੜਕਾਂ ਦੇ ਉੱਤੇ। ਇਹ ਸੜਕਾਂ ਤੇ ਸੁੱਟ ਕੇ ਪ੍ਰਦਰਸ਼ਨ ਕਰਨ ਦਾ ਮਤਲਬ ਇਹ ਵੀ ਸਾਡੀ ਮੰਡੀ ਦੇ ਵਿੱਚ ਵੀ ਇਸੇ ਤਰ੍ਹਾਂ ਰੁਲ ਰਹੀ ਆ ਜਿਸ ਤਰ੍ਹਾਂ ਸੜਕਾਂ ਤੇ ਰੁਲਦੀ ਹੋਵੇ, ਉਹਦਾ ਮੰਤਵ ਇਹ ਹੀ ਸਾਡਾ
ਜੀ। ਦੂਜੇ ਪਾਸੇ ਗੱਲ ਕਰੀਏ, ਇੱਕ ਪਾਸੇ ਧਰਨਿਆਂ ਦਾ ਦੌਰ ਆ, ਦੂਜੇ ਪਾਸੇ ਪੰਚਾਇਤੀ ਚੋਣਾਂ ਪੰਜਾਬ ਦੇ ਵਿੱਚ ਨੇ, ਲਗਾਤਾਰ ਜਿਹੜੇ ਆ ਲੋਕ ਸਿਆਸੀ ਪਾਰਟੀਆਂ ਦੇ ਨਾਲ ਜੁੜੇ ਨੇ, ਚੋਣਾਂ ਲੜਨ ਲਈ ਉਤਾਵਲੇ ਹੋਏ ਨੇ।
ਵੇਖੋ, ਜਿਹੜਾ ਪੰਚਾਇਤੀ ਚੋਣਾਂ ਦਾ ਮਾਹੌਲ ਆ ਇਸ ਵਕਤ ਪਿੰਡਾਂ ਦੇ ਵਿੱਚ ਪੂਰੀ ਤਰ੍ਹਾਂ ਜਿਹੜਾ ਵਾ ਉਹ ਗਰਮਾਇਆ ਹੋਇਆ ਵਾ, ਪਰ ਜਿੱਥੇ ਪੰਚਾਇਤੀ ਚੋਣਾਂ ਦਾ ਮਾਹੌਲ ਗਰਮਾਇਆ ਉੱਥੇ ਪਿੰਡਾਂ ਦੇ ਵਿੱਚ ਹਰਬਾਹਟ ਜਿਹੜੀ ਉਹ ਫੈਲੀ ਹੋਈ ਆ ਕਿ ਇਸ ਗੱਲ ਨੂੰ ਲੈ ਕੇ ਕਿ ਜਿਹੜਾ ਲੋਕਤੰਤਰ ਦੀ ਇੱਕ ਬੜੀ ਵੱਡੀ ਪੱਧਰ ਤੇ ਹੱਤਿਆ ਕੀਤੀ ਜਾ ਰਹੀ ਆ ਪੰਜਾਬ ਸਰਕਾਰ ਵੱਲੋਂ, ਜਿਹੜੀ ਆਏ ਦਿਨ ਸਾਡੇ ਸਾਹਮਣੇ ਆਉਂਦੀ ਸੀ। ਪਰ ਜੋ ਹੁਣ ਹੋਇਆ, ਅਸੀਂ ਪਹਿਲੀਆਂ ਸਰਕਾਰਾਂ ਨੂੰ ਨਿੰਦਦੇ ਰਹੇ ਹਾਂ, ਬਹੁਤ ਜ਼ਿਆਦਾ ਅਸੀਂ ਭੰਡਦੇ ਰਹੇ ਹਾਂ ਵੀ ਚਾਹੇ ਉਹ ਕਾਂਗਰਸ ਦੀ ਸਰਕਾਰ ਹੋਵੇ ਚਾਹੇ ਅਕਾਲੀ ਦਲ ਦੀ ਸਰਕਾਰ ਹੋਵੇ, ਪਰ ਜਿਹੜੀ ਬਦਲਾਅ ਦੇ ਨਾਂ ਦੇ ਧਰਨਿਆਂ 'ਚ ਨਿਕਲੀ ਸਰਕਾਰ ਸੀ, ਜਿਹੜੀ ਕਹਿੰਦੀ ਵੀ ਸਾਰਿਆਂ ਵਾਸਤੇ ਲੋਕਤੰਤਰ ਇੱਕੋ ਜਿਹਾ ਹੋਊਗਾ, ਹਰ ਇੱਕ ਦੀ ਗੱਲ ਸੁਣੀ ਜਾਊਗੀ, ਜਿੱਡੀ ਵੱਡੀ ਜਿਹੜੀ ਆ ਇਹਨਾਂ ਨੇ ਪਿੰਡਾਂ ਦੇ ਵਿੱਚ ਖੱਜਲ ਖੁਆਰੀ ਪੈਦਾ ਕੀਤੀ ਆ, ਜਿਸ ਤਰ੍ਹਾਂ ਧੜੇਬੰਦੀ ਇਹ ਬਣਾ ਰਹੇ ਆ, ਇਦੋਂ ਪਹਿਲਾਂ ਕਦੀ ਕਿਤੇ ਬਣੀ ਨਹੀਂ ਸੀ, ਇਹਨਾਂ ਕੋਲ ਕੋਈ ਤਿਆਰੀ ਨਹੀਂ ਸੀ। ਇਹ ਗੱਲ ਦੀ ਮੋਹਰ ਲੱਗ ਗਈ ਆ ਹੁਣ ਵੀ ਪਿੰਡਾਂ 'ਚ ਪੰਚਾਇਤੀ ਚੋਣਾਂ ਦੇ ਵਿੱਚ ਹੈਰਾਨਗੀ ਦੀ ਗੱਲ ਇਹ ਅੰਕੜੇ ਆਏ ਆ ਵੀ ਕਿਸੇ ਪਿੰਡ ਦੀ ਜਿਹੜੀ ਆ ਉੱਨੀ ਸੌ ਵੋਟ ਵਾ ਤੇ ਨੌ ਸੌ ਵੋਟ ਹੀ ਕੱਟੀ ਗਈ ਆ, ਕਿਸੇ ਪਿੰਡ ਦੀ ਤੇਰਾਂ ਸੌ ਵੋਟ ਆ ਦੇ ਵਿੱਚੋਂ ਤਿੰਨ ਸੌ ਵੋਟ ਕੱਟੀ ਗਈ ਆ, ਕਿਸੇ ਪਿੰਡ ਦੇ ਵਿੱਚ ਦਸ ਦਸ ਸਾਲ ਤੋਂ ਜਿਹੜੇ ਆ ਉਹ ਰਿਜ਼ਰਵ ਸਰਪੰਚ ਹੁਣ ਜਨਰਲ ਬਣਨੇ ਸੀ, ਉਹ ਫਿਰ ਰਿਜ਼ਰਵ ਰਹਿ ਗਏ ਆ, ਤੇ ਕਈ ਪਿੰਡਾਂ ਦੇ ਵਿੱਚ ਦਸ ਦਸ ਸਾਲ ਤੋਂ ਜਿਹੜੇ ਰਿਜ਼ਰਵ ਸਰਪੰਚ ਸੀ ਉਹ ਜਨਰਲ ਬਣਨੇ, ਕਿਤੇ ਜਨਰਲ ਹੀ ਰਿਜ਼ਰਵ ਹੋਣੇ, ਉਹ ਸਾਰੇ ਕੋਈ ਸਮਝ ਨਹੀਂ ਆ, ਕਿਤੇ ਕੁਝ ਕਰਤਾ ਕਿਤੇ ਕੁਝ ਕਰਤਾ, ਤੇ ਉੱਤੋਂ ਜਿਹੜੇ ਸਾਡਾ ਟਾਈਮ ਬਹੁਤ ਥੋੜਾ ਇਹਨਾਂ ਨੇ ਦਿੱਤਾ ਉਹਨਾਂ ਲੋਕਾਂ ਨੂੰ। ਲੋਕਾਂ ਦੇ ਵਿੱਚ ਐਡੀ ਬੇਚੈਨੀ ਆ ਵੀ ਜੇ ਕੋਈ ਪੰਚਾਇਤ ਸੈਕਟਰੀ ਆ ਤੇ ਉਹ ਆਪਣੇ ਉੱਥੇ ਦਫ਼ਤਰ ਦੇ ਵਿੱਚ ਨਹੀਂ ਬਹਿੰਦਾ, ਉਹ ਐਮ ਐਲ ਏ ਦੇ ਘਰ ਜਾ ਕੇ ਬਹਿੰਦਾ ਵਾ ਤੇ ਉਹ ਕਹਿੰਦਾ ਵਾ ਵੀ ਜਿਨ੍ਹਾਂ ਨੇ ਕਾਗਜ਼ ਭਰਨੇ ਇੱਥੇ ਆਓ। ਕਿਸੇ ਦੀ ਨਹੀਂ ਚੱਲਦੀ ਇਹਨਾਂ ਨਾਲ, ਕਿਸੇ ਦੀ ਨਹੀਂ ਬਣਦੀ, ਉਹ ਵਿਚਾਰੇ ਦਰਬਦਰ ਜਿਹੜੇ ਆ ਠੋਕਰਾਂ ਖਾ ਰਹੇ ਆ। ਦੂਜੇ ਪਾਸੇ ਜਿਹੜਾ ਇਹਨਾਂ ਨੇ ਖਾਸ ਕਰਕੇ ਰਾਖਵਾਂਕਰਨ ਕੀਤਾ ਵਾ ਵੱਡੀ ਪੱਧਰ ਦੇ ਉੱਤੇ, ਜਿਹੜਾ ਵਾ ਇਹਨਾਂ ਨੇ ਜਿਹੜੀਆਂ ਸੀਟਾਂ ਵਾ ਉਹਦੇ ਉੱਤੇ ਇਹਨਾਂ ਨੇ ਜਿੰਨਾ ਹੀ ਕਰਤਾ ਵਾ, ਉਹ ਇਹ ਗੱਲ ਬਣੀ ਆ ਵੀ ਜਿਹੜੇ ਮਜ਼ਦੂਰ ਆ ਉਹਨਾਂ ਨੂੰ ਵਿਚਾਰਿਆਂ ਨੂੰ ਇਹ ਨਹੀਂ ਪਤਾ ਵੀ ਆਪਾਂ ਜਿਹੜਾ ਵਾ ਕਚਹਿਰੀ ਡੀਸੀ ਸਾਹਿਬ ਨੂੰ ਮਿਲਣਾ ਕਿੱਥੇ ਆ ਤੇ ਉਹਨਾਂ ਨੂੰ ਮਿਲਣ ਕਿੰਨੇ ਦੇਣਾ ਵਾ, ਜਾਣੀ ਕਿ ਇਹਦੇ ਵਿੱਚ ਟਾਈਮ ਪੈਣਾ ਚਾਹੀਦਾ ਨਾ, ਟਾਈਮ ਜਿਹੜਾ ਕੁਝ ਨਹੀਂ ਪਾਇਆ, ਨਾ ਕੋਈ ਗਰਾਊਂਡ ਲੈਵਲ ਤੇ ਤਿਆਰੀ ਕੀਤੀ ਆ, ਲੋਕਾਂ ਨੂੰ ਸਿਰਫ ਇੱਕ ਖੱਜਲ ਖੁਆਰੀ ਦੇ ਰਾਹ ਤੇ ਪਾਇਆ ਵਾ, ਜਿਹੜਾ ਅਤਿ ਨਿੰਦਣਯੋਗ ਆ, ਜਿਹੜਾ ਲੋਕਤੰਤਰ ਦੀ ਹੱਤਿਆ ਵਾ। ਜੇ ਇਹਨਾਂ ਸਿੱਧੇ ਤੌਰ ਤੇ ਇਹ ਨੰਬਰ ਬਣਾਉਣੇ ਸੀ ਵੀ ਅਸੀਂ ਜਿਹੜੇ ਆਪਣੇ ਸਰਪੰਚ ਬਣਾਉਣੇ ਆ ਜਾਂ ਸਰਬਸੰਮਤੀ ਨਾਲ ਬਣਾਉਣੇ ਆ, ਤੇ ਇਹਨਾਂ ਨੂੰ ਚਾਹੀਦਾ ਹੈ ਵੀ ਜਿਹਦੇ ਸਿਰ ਤੇ ਹੱਥ ਰੱਖ ਕੇ ਆਪਣੀ ਧੱਕੇਸ਼ਾਹੀ ਦੇ ਨਾਲ ਜਿਹੜਾ ਵਾ ਇਹ ਇਹਨੂੰ ਕਰ ਲੈਂਦੇ, ਪਰ ਇਸ ਤਰ੍ਹਾਂ ਜਿਹੜਾ ਇਹਨਾਂ ਨੇ ਆ ਪਿੰਡਾਂ ਦੇ ਵਿੱਚ ਜਿਹੜੀ ਇਹਨਾਂ ਨੇ ਇੱਕ ਤਰ੍ਹਾਂ ਦੀ ਖੱਜਲ ਖੁਆਰੀ ਤੇ ਜਿਹੜੀ ਲੋਕਾਂ ਦੇ ਵਿੱਚ ਹਫੜਾ ਦਫੜੀ ਮਚਾਈ ਆ, ਇਹ ਅਤਿ ਨਿੰਦਣਯੋਗ ਹੈ।
ਗੱਲ ਕਰੀਏ, ਤੁਹਾਨੂੰ ਲੱਗਦਾ ਕਿ ਤੁਹਾਡੇ ਰੇਲ ਰੋਕੋ ਅੰਦੋਲਨ ਦੇ ਵਿੱਚ ਕਿਤੇ ਨਾ ਕਿਤੇ ਚੋਣਾਂ ਜਿਹੜੀਆਂ ਨੇ ਉਹ ਇਫੈਕਟ ਪਾ ਸਕਦੀਆਂ ਨੇ, ਲੋਕ ਘੱਟ ਜਾ ਸਕਦੇ ਨੇ, ਕਿਉਂਕਿ ਚੋਣਾਂ ਸਿਰ ਤੇ ਆਈਆਂ ਹੋਈਆਂ ਨੇ?
ਵੇਖੋ, ਇਹ ਨਾ ਇੱਕ ਤਰ੍ਹਾਂ ਦੀ ਜਿਹੜੀਆਂ ਚੋਣਾਂ ਵਾ ਇਹ ਇਫੈਕਟ ਤੇ ਪਾਉਂਦੀਆਂ ਵਾ ਜ਼ਰੂਰ, ਪਰ ਜਿਹੜਾ ਸਾਡਾ ਕਿਸਾਨਾਂ ਦਾ ਅੰਦੋਲਨ ਵਾ, ਜਿਹਨੂੰ ਕਿੱਤੇ ਨਾ ਸਮਝ ਵਾ, ਉਹਨਾਂ ਨੂੰ ਇਹ ਗੱਲ ਦੀ ਸਮਝ ਵਾ ਵੀ ਉਹ ਆਪਾਂ ਆਪਣੇ ਕਿੱਤੇ ਦੀ ਖਾਤਰ ਲੜਾਈ ਲੜਨੀ ਆ ਤੇ ਸਾਡਾ ਮੰਨਣਾ ਲੋਕ ਵੱਡੀ ਪੱਧਰ ਤੇ ਨਿਕਲ ਕੇ ਆਉਣਗੇ। ਪਰ ਜਿਹੜੀ ਇਹ ਗੱਲ ਨੂੰ ਲੈ ਕੇ ਆ ਵੀ ਜਿਹੜਾ ਵੋਟਾਂ ਵਾਲਾ ਇਹ ਪਿੰਡਾਂ ਦਾ ਜਿਹੜਾ ਸਿਸਟਮ ਆ, ਇੱਕ ਪਾਸੇ ਮਾਨ ਸਰਕਾਰ ਇਹ ਕਹਿੰਦੀ ਸੀ ਵੀ ਕਿਸੇ ਵੀ ਚੋਣ ਨਿਸ਼ਾਨ ਤੇ ਵੋਟਾਂ ਨਹੀਂ ਲੜੀਆਂ ਜਾਣਗੀਆਂ, ਕਹਿਣ ਤੋਂ ਮੁਰਾਦ ਵੀ ਇਹ ਸਾਡੇ ਪਿੰਡ ਦੀ ਜਿਹੜੀ ਆ ਉਹਦੇ ਵਿਕਾਸ ਵਾਸਤੇ ਗੱਲ ਹੁੰਦੀ ਆ, ਸਰਬ ਸਾਂਝੀ ਨਾਲ ਚੁਣਿਆ ਜਾਵੇ। ਤੇ ਦੂਜੇ ਪਾਸੇ ਐਡੀ ਵੱਡੀ ਪੱਧਰ ਦੇ ਉੱਤੇ ਹਫੜਾ ਦਫੜੀ ਕੀਤੀ ਹੈ, ਅਫਵਾਹਾਂ ਦਾ ਬਾਜ਼ਾਰ ਗਰਮ ਆ ਵੀ ਐਮ ਐਲ ਏ ਨੇ ਸੱਤ ਸੱਤ ਲੱਖ ਛੇ ਛੇ ਲੱਖ ਰੁਪਈਆ ਲੈ ਕੇ ਜਿਹੜਾ ਵਾ ਉਹ ਆਪਣੇ ਬੰਦੇ ਖਿਲਾਉਣ ਦੀ ਗੱਲ ਕੀਤੀ। ਜਿੱਥੇ ਇਹਨਾਂ ਦੇ ਬੰਦੇ ਸਟਰੋਂਗ ਵਾ ਉੱਥੇ ਸੀਟਾਂ ਬਿਲਕੁਲ ਉਸ ਤਰ੍ਹਾਂ ਹੋਈਆਂ ਜਿਸ ਤਰ੍ਹਾਂ ਉਹਨਾਂ ਨੂੰ ਚਾਹੀਦੀਆਂ ਸੀ, ਤੇ ਜਿੱਥੇ ਇਹਨਾਂ ਦੇ ਬੰਦੇ ਸਟਰੋਂਗ ਨਹੀਂ ਆ, ਜਿੱਥੇ ਕਮਜ਼ੋਰ ਵਾ ਬੰਦੇ, ਉੱਥੇ ਇਹਨਾਂ ਨੇ ਸਾਰੀ ਉਥਲ-ਪੁਥਲ ਕਰਕੇ ਸੁੱਟਤੀ ਆ, ਜਿਹੜੀ ਕਿ ਲੋਕਾਂ ਦੇ ਵਿੱਚ ਇੱਕ ਸਿਰਫ ਤੇ ਸਿਰਫ ਹਫੜਾ ਦਫੜੀ ਬਣੀ ਆ। ਉਹ ਹਫੜਾ ਦਫੜੀ ਕਰਕੇ ਤੇ ਹੋ ਸਕਦਾ ਵੀ ਲੋਕ ਘੱਟ ਆਉਣ, ਪਰ ਸਾਡਾ ਇਹ ਮੰਨਣਾ ਵੀ ਸਾਡੀ ਜਿਹੜੀ ਗੱਲ ਵਾ ਲੋਕਾਂ ਤੱਕ ਪਹੁੰਚਦੀ ਆ, ਲੋਕ ਇਹ ਜਿਹੜੀ ਹਫੜਾ ਦਫੜੀ ਤੋਂ ਬਚ ਕੇ ਜਿਹੜਾ ਅਸਲ ਰਾਹ ਸੰਘਰਸ਼ ਦਾ ਉਹਦੇ ਉੱਤੇ ਜ਼ਰੂਰ ਪਹੁੰਚਣਗੇ।
ਇਹਨਾਂ ਮੁੱਦਿਆਂ ਤੇ ਮੁਸ਼ਕਲਾਂ ਆ ਰਹੀਆਂ ਨੇ ਆਮ ਲੋਕਾਂ ਨੂੰ, ਜਿਹੜੇ ਪਿੰਡ ਦੇ ਲੋਕ ਨੇ ਇਲੈਕਸ਼ਨਾਂ ਲੜਨਾ ਚਾਹੁੰਦੇ ਨੇ, ਤੁਹਾਡੀਆਂ ਜਥੇਬੰਦੀਆਂ ਕੋਈ ਹਮਾਇਤ ਚ ਉਤਰਨਗੀਆਂ ਉਹਨਾਂ ਦੇ?
ਅਸੀਂ ਇਹ ਇੱਥੋਂ ਆਪਣੇ ਮਾਧਿਅਮ ਤੋਂ ਇਹ ਕਹਿਣਾ ਚਾਹੁੰਦੇ ਵੀ ਜਿਹੜੇ ਡੀਸੀ ਸਾਹਿਬ ਇਹ ਕਹਿੰਦੇ ਸੀ ਵੀ ਪਰਾਲੀ ਨੂੰ ਅੱਗ ਲੱਗੂਗੀ ਤੇ ਅਸੀਂ ਪਰਚੇ ਦਰਜ ਕਰਾਂਗੇ, ਉਹਨਾਂ ਨੇ ਬੜੀ ਵੱਡੀ ਪੱਧਰ ਤੇ ਡਿਊਟੀਆਂ ਲਾਈਆਂ ਸੀ। ਉਹਨਾਂ ਅਧਿਕਾਰੀਆਂ ਦੀਆਂ ਡਿਊਟੀਆਂ ਇਹ ਲੱਗਣੀਆਂ ਚਾਹੀਦੀਆਂ ਵੀ ਕਿਸੇ ਦਾ ਚੁੱਲ੍ਹੇ ਟੈਕਸ ਤੋਂ ਕੋਈ ਇਲੈਕਸ਼ਨ ਲੜਨ ਤੋਂ ਨਾ ਰਹਿ ਜੇ, ਕੋਈ ਜਿਹੜਾ ਵਾ ਆਪਣੇ ਦਫ਼ਤਰ ਦੇ ਵਿੱਚੋਂ ਕੋਈ ਛੋਟੇ-ਮੋਟੇ ਕਾਗਜ਼ਾਂ ਦੇ ਡਰੋਂ ਜਿਹੜਾ ਇਲੈਕਸ਼ਨ ਲੜਨ ਤੋਂ ਨਾ ਰਹਿ ਜੇ, ਕਿਉਂਕਿ ਲੋਕਤੰਤਰ ਦਾ ਥੰਮ ਵਾ। ਜੇ ਲੋਕਤੰਤਰ ਦਾ ਕਤਲ ਹੋਊਗਾ ਜੇ ਤੁਸੀਂ ਇਸ ਤਰ੍ਹਾਂ ਕਰੋ ਕਿ ਐਮ ਐਲ ਏ ਦੇ ਘਰਾਂ ਦੇ ਵਿੱਚ ਜਿਹੜੇ ਆਪਣੇ ਅਫਸਰ ਬਿਠਾ ਕੇ, ਤੇ ਤੁਹਾਨੂੰ ਤਾਂ ਹੁਣ ਪਰਾਲੀ ਦਾ ਵੀ ਚੇਤਾ ਭੁੱਲ ਗਿਆ। ਇਹਨਾਂ ਹੀ ਅਫਸਰਾਂ ਨੇ ਜਿਹੜੀ ਆ ਕਾਰਵਾਈ ਕਰਨੀ ਜਿਨ੍ਹਾਂ ਨੂੰ ਤੁਸੀਂ ਇੱਧਰ ਰੁਝਾ ਕੇ ਰੱਖਤਾ, ਹੁਣ ਬਣੂਗਾ ਕੀ? ਪਰ ਮੇਰੇ ਕਹਿਣ ਤੋਂ ਮੁਰਾਦ ਇਹ ਆ ਵੀ ਜਿਹੜਾ ਡੀਸੀ ਸਾਹਿਬ ਉਹਨਾਂ ਨੂੰ ਇਹ ਗੱਲ ਦਾ ਵਿਸ਼ੇਸ਼ ਧਿਆਨ ਰੱਖਣਾ ਚਾਹੀਦਾ ਵੀ ਜੇ ਇਹੋ ਜਿਹੀ ਖੱਜਲ ਖੁਆਰੀ ਹੁੰਦੀ ਆ ਤੇ ਲੋਕ ਸੜਕਾਂ ਤੇ ਉਤਰਨਗੇ। ਜੇ ਕਿਤੇ ਧੱਕੇਸ਼ਾਹੀ ਹੁੰਦੀ ਆ, ਸਾਨੂੰ ਐ ਲੱਗਦਾ ਵਾ ਵੀ ਕਿਤੇ ਧੱਕੇਸ਼ਾਹੀ ਹੁੰਦੀ ਆ, ਸਾਡੇ ਕੋਲ ਤਿੰਨ ਚਾਰ ਦਿਨਾਂ ਦੇ ਵਿੱਚ ਇੰਨੇ ਕੁ ਜ਼ਿਆਦੇ ਮਸਲੇ ਇਸ ਸੰਬੰਧ ਨੂੰ ਆਏ ਆ ਵੀ ਜੇ ਹੋ ਗਿਆ ਜੀ ਇੱਥੇ ਬਲਾਕ ਸੈਕਟਰੀ ਨਹੀਂ ਬੈਠਾ ਜੀ, ਇੱਥੇ ਪੰਚਾਇਤ ਸੈਕਟਰੀ ਨਹੀਂ ਬਹਿੰਦਾ ਜੀ, ਇੱਥੇ ਜਿਹੜਾ ਡੀਡੀਪੀਓ ਸਾਹਿਬ ਆ ਉਹ ਫਲਾਣੇ ਐਮਐਲਏ ਦੇ ਘਰ, ਫਲਾਣੇ ਮੰਤਰੀ ਦੇ ਘਰ ਬੈਠਾ, ਕੋਈ ਕਿਸ ਤਰ੍ਹਾਂ, ਮਤਲਬ ਬੜੀਆਂ ਇਹ ਜ਼ਿਆਦਾ ਜਿਹੜਾ ਰੌਲਾ। ਪਰ ਅਸੀਂ ਵੋਟਾਂ ਤੋਂ ਪਰੇ ਰਹਿ ਕੇ ਲੋਕਾਂ ਨੂੰ ਕਹਿੰਦੇ ਆ ਵੀ ਆਪਣੀ ਭਾਈਚਾਰਕ ਸਾਂਝ ਨਾ ਤੋੜਿਓ, ਪਿੰਡਾਂ ਦਾ ਵਿਕਾਸ ਕਰਨਾ ਹੈ ਤੇ ਸਰਬ ਸਾਂਝਾ ਸਰਪੰਚ ਚੁਣਿਓ, ਪੈਸੇ ਧੇਲੇ ਤੋਂ ਬਚ ਕੇ ਵੋਟਾਂ ਪਾਇਓ, ਸ਼ਰਾਬਾਂ ਦੇ ਨਸ਼ੇ 'ਚ ਨਾ ਰੁੜ ਜਿਓ। ਪਰ ਜੋ ਕੁਝ ਚੱਲ ਰਿਹਾ ਵਾ ਉਹ ਸਭ ਕੁਝ ਡੀਸੀ ਸਾਹਿਬ ਦੇ ਸਾਹਮਣੇ ਵੇਖਣਾ ਤੇ ਜਿਹਦੇ ਵੀ ਕਿਹੜੇ ਪਿੰਡਾਂ 'ਚ ਕਿੰਨੇ ਵੱਡੇ ਪੱਧਰ ਤੇ ਸ਼ਰਾਬ ਚੱਲਦੀ ਉੱਥੇ ਛਾਪੇ ਮਾਰੇ ਜਾਣ, ਵੀ ਲੋਕ ਜਿਹੜੇ ਆ ਸ਼ਰਾਬਾਂ 'ਚ ਰੁੜ ਕੇ ਨਾ ਕਿਤੇ ਵੋਟ ਪਾ ਦੇਣ, ਕਿਤੇ ਆਪਣੀ ਵੋਟ ਵੇਚਣ ਨਾ। ਪਰ ਡੀਸੀ ਸਾਹਿਬ ਨੂੰ ਉਹ ਗੱਲਾਂ ਦਾ ਧਿਆਨ ਨਹੀਂ, ਜੋ ਸਰਕਾਰ ਦੀ ਤੂਤੀ ਆਈ ਉਹ ਉਹਨਾਂ ਵਜਾਉਣੀ ਆ, ਤੇ ਜਿਹੜੀ ਉਹਨਾਂ ਨੂੰ ਜੋ ਸਰਕਾਰ ਵੱਲੋਂ ਆਰਡਰ ਆਏ ਉਹ ਜਿਹੜੇ ਲੋਕਾਂ ਦੇ ਹਿੱਤ ਦੇ ਵਿੱਚ ਆ ਉਹਦੇ ਉੱਤੇ ਕੋਈ ਕਾਰਵਾਈ ਜਿਹੜੀ ਨਹੀਂ ਕੀਤੀ ਜਾ ਰਹੀ।
ਸੋ ਧੰਨਵਾਦ। ਇਹ ਸਨ ਜ਼ਿਲ੍ਹਾ ਪ੍ਰਧਾਨ ਕਰਮਜੀਤ ਸਿੰਘ ਨੰਗਲੀ, ਜਿਨ੍ਹਾਂ ਦਾ ਕਹਿਣਾ ਕਿ ਅਸੀਂ ਤਿੰਨ ਤਰੀਕ ਨੂੰ ਵੱਡੇ ਪੱਧਰ ਤੇ ਰੇਲ ਰੋਕੋ ਅੰਦੋਲਨ ਜਿਹੜਾ ਉਹ ਸ਼ੁਰੂ ਕਰਨ ਜਾ ਰਹੇ ਹਾਂ। ਦੂਜੇ ਪਾਸੇ ਪੰਚਾਇਤੀ ਚੋਣਾਂ ਦੇ ਵਿੱਚ ਵੀ ਉਹਨਾਂ ਕਿਹਾ ਹੈ ਕਿ ਜੋ ਇਸ ਟਾਈਮ ਤੇ ਸਰਕਾਰ ਦੇ ਨੁਮਾਇੰਦੇ ਕਰ ਰਹੇ ਨੇ ਉਹ ਬਿਲਕੁਲ ਨਿੰਦਣਯੋਗ ਹੈ। ਜਿਨ੍ਹਾਂ ਲੋਕਾਂ ਦੀਆਂ ਮੁਸ਼ਕਲਾਂ ਹੈ ਉਹ ਸਾਡੇ ਤੱਕ ਪਹੁੰਚ ਕਰ ਰਹੇ ਹੈ, ਆਉਣ ਵਾਲੇ ਸਮੇਂ ਤੱਕ ਕਿਸੇ ਤਰ੍ਹਾਂ ਦਾ ਕੋਈ ਵੱਡਾ ਸੰਘਰਸ਼ ਕੀਤਾ ਜਾਵੇਗਾ।